ਲਓ ਜੀ ਦੋਸਤੋ, ਅਨਮੋਲ ਰਤਨ ਦਾ ਬੱਚਾ ਵਿਕਾਊ ਹੈ। ਜੇ ਕਿਸੇ ਵੀਰ ਨੇ ਲੈਣਾ, ਸੰਪਰਕ ਜ਼ਰੂਰ ਕਰ ਲਿਓ। ਜੇ ਕਿਸੇ ਨੇ ਕਈ ਵਾਰੀ ਤਿਆਰ ਕਰਨ ਖਾਤਰ ਲੈਣਾ ਹੁੰਦਾ ਨਾ ਘੋੜਾ, ਤਰੇਹਠ ਚੌਂਹਠ ਇੰਚ ਹਾਈਟ ਹੈ ਦੀ ਤੇ ਕੰਨ ਲੱਗਿਆ ਦੋਸਤੋ ਕੁੰਡੀ ਵਾਲਾ, ਸਵਾਰੀ ਦਾ ਪਾਸ ਆ।
ਦੋ ਪੈਰ ਚਿੱਟੇ, ਮੱਥੇ
ਦੋ ਪੈਰ ਚਿੱਟੇ, ਮੱਥੇ ਪਟਾ ਤੇ ਕਮਾਲ ਹੀ ਕਰੀ ਪਈ ਆ ਨਾ ਸਨੱਖ ਬਣਨ ਵਾਲੀ ਦਾ। ਥੋੜਾ ਜਿਹਾ ਕਿ ਲਿੱਸ ਬਣਾ ਜ਼ਰੂਰ ਆ, ਨਹੀਂ ਹਨਾ, ਥੋੜਾ ਜਿਹਾ ਲੱਸ ਬਣਾ ਜ਼ਰੂਰ ਹੈ।
ਹੈਗਾ ਜੀ ਥੋੜਾ ਜਿਹਾ ਥੋੜਾ ਜਿਹਾ ਲੱਸਾ ਬਣਾ, ਮਾਂ ਜੀ ਹਰਸ਼ ਦੀ ਆ, ਬਾਬਾ ਬਾਲਕ ਨਾਥ ਵਾਲੇ ਮਾਂ ਹਰਸ਼ ਦੀ ਆ,
ਮਾਂ ਹਰਸ਼ ਦੀ ਆ ਬਾਬਾ ਬਾਲਕ ਨਾਥ ਵਾਲੇ ਦੀ, ਤੇ ਆਪ ਇਹ ਅਨਮੋਲ ਰਤਨ ਦਾ ਬੱਚਾ। ਜੇ ਕਿਸੇ ਵੀਰ ਨੇ ਲੈਣਾ, ਸੁੰਭ ਸੰਭ ਬਹੁਤ ਸੋਹਣਾ ਲੱਗਿਆ ਹਨਾ। ਤੇ ਬਾਕੀ ਚਾਲ ਤੁਰਦਾ, ਧੌਣ ਨੂੰ ਬਹੁਤ ਲੰਮੀ ਹੈ ਹਨਾ।
ਚਾਲ ਤੋਂ
ਲਓ ਜੀ, ਕੰਨ ਕੁੰਡੀ ਵਾਲਾ, ਕਿਸੇ ਵੀਰ ਨੇ ਲੈਣਾ ਹੋਇਆ ਸੰਪਰਕ ਜ਼ਰੂਰ ਕਰ ਲਓ। ਚੁਰਾਨਵੇਂ ਸੱਤ ਸੌ ਛਿਆਸੀ ਸਤਾਨਵੇਂ ਇੱਕ ਤਰਵੰਜਾ ਬਾਈ ਦਾ ਨੰਬਰ ਹੈ। ਰੇਟ ਵੀ ਜਾਇਜ਼ ਹੀ ਰਹਿਣ ਵਾਲਾ ਇਹਦਾ, ਤੇ ਸ਼ੇਅਰ ਜ਼ਰੂਰ ਕਰ ਦਿਓ।